ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਰਨ ਫੈਮਿਲੀ ਬਲੌਗ ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਸਵੇਰ ਦਾ ਟਾਈਮ ਹੈ, 10 ਵੱਜ ਗਏ। ਕੰਮ ਧੰਦੇ ਆਪਾਂ ਨਿਬੇੜ ਲਏ, ਰੋਟੀ ਪਕਾ ਲਈ, ਮੰਮੀ ਬਣਾਉਣ ਲੱਗੇ ਹੋਏ ਨੇ ਤੇ ਮੈਂ ਹੁਣ ਜਾ ਕੇ ਮੰਗੇ ਕੋਲ ਦਿਖਾਉਂਦੀ ਹਾਂ ਤੁਹਾਨੂੰ ਮੰਗੇ ਦਾ ਘਰ, ਕਿਉਂਕਿ ਉਹ ਫਿਰ ਚਲੇ ਜਾਂਦਾ ਕੰਮ ਬੁਟੀਕ। ਬਸ ਆਹ ਘਰ ਤੋਂ ਜਾ ਕੇ ਹੁਣ ਸਿੱਧਾ ਮੰਗੇ ਦਾ ਘਰ ਆਉਣਾ। ਇਹ ਵੀ ਸਾਡੀ ਬਹੁਤ ਬੜੀ ਹੈ, ਐਡੀ ਬੜੀ ਵੀ ਹੈ। ਆ ਗਿਆ ਮੰਗੇ ਦਾ ਘਰ। ਮੰਗਾ ਇਸ ਕੰਮ।
ਹੈਲੋ।
ਮੰਗਾ ਬਰਤਨ ਧੋਈ ਧੋਈ।
ਦੂਰੀ ਬਲੌਗ ਬਣਾਉਂਦੇ ਹੈ।
ਹੈ?
ਦੂਰੀ ਬਲੌਗ ਬਣਾਉਂਦੇ ਸੀ।
ਮੈਂ ਕਿਹਾ ਦੇਖ, ਐਡੀ ਦੂਰ ਆ ਬਾਈ ਘਰ। ਇਹ ਹੈ।
ਅਸੀਂ ਜਾਣਾ ਸੀ ਭਾਈ, ਅਸੀਂ ਜਾਣਾ ਸੀ ਕਿਸੇ ਦੇ ਘਰੇ।
ਇਹ ਹੈ।
ਆ ਜਾਓ ਭਾਈ, ਭਾਂਡੇ ਧਵਾ ਦਿਓ।
ਮੰਗਾ ਲੱਗਿਆ ਧੋਣ ਭਾਂਡੇ।
Please help me. ਆ ਜਾਓ।
ਇਹ ਆ ਹੈਗਾ ਜੀ ਮੰਗੇ ਦਾ ਘਰ। ਕਿਚਨ ਚਮਕਾਤੀ।
ਕਿੱਥੇ ਸਾਫ਼ ਕਰਨੀ ਲੱਗੀ ਹੋਈ।
ਰੋਟੀ ਬਣਾ ਕੇ ਹਟਿਆ।
ਰੋਟੀ ਬਣਾਉਣੀ ਹੈ ਬਸ।
ਆ ਗੈਸ ਕਾਹਤੇ ਟੇਢਾ ਰੱਖਦਾ ਮੰਮੀ ਵਾਲਾ ਕੰਮ ਕਰ।
ਨਹੀਂ, ਇਸ ਤਰ੍ਹਾਂ ਗਲੀ ਚ ਕੱਢੀ ਇਹਦੇ ਵਿੱਚ ਚੱਲ ਚੱਲ।
ਅੱਛਾ, ਤੇ ਹੈਗੀ ਬਈ ਮੰਗੇ ਦੀ ਕਿਚਨ। ਮੰਗਾ ਬਣਾ ਕੇ ਹਟਿਆ ਰੋਟੀ। ਕੀ ਬਣਾਵਾਂਗੇ ਸਬਜ਼ੀ? ਕਾਹਦੀ ਸਬਜ਼ੀ? ਹਾਂ, ਕੀ ਇੰਨਾ ਪੱਖਾ ਕਾਹਦੇ ਚਲਾਇਆ ਹੋਇਆ? ਇੱਥੇ ਲਾਈ ਹੈ ਮੰਗੇ ਨੇ ਫਰਿੱਜ। ਇਹ ਘਰ ਹੈ ਜੀ ਉਹ ਜਿੱਥੇ ਮੇਰਾ ਬਚਪਨ ਬੀਤਿਆ, ਜਿੱਥੇ ਮੈਂ ਖੇਡੀਆਂ, ਪਲੀਆਂ, ਬੜੀਆਂ। ਤੇ ਉਹ ਸਾਹਮਣੇ ਵਾਲਾ ਹੁਣ ਆਹ ਗੱਭੇ ਕੰਧ ਹੋ ਗਈ, ਪਰਲੀ ਸਾਈਡ ਬੜੀ ਭਾਬੀ ਦਾ ਘਰ ਆ। ਇਹਨਾਂ ਦਾ ਦੂਈ ਬੀਹੀ 'ਚ ਚਲੇ ਗਿਆ। ਇਸ ਤੋਂ ਪਰਲੀ ਸਾਈਡ ਦੂਈ ਭਾਬੀ ਦਾ ਘਰ ਆ। ਇਹ ਦੂਜੀ ਬੀਹੀ ਚਲੇ ਗਏ ਤੇ ਮੰਗੇ ਨੂੰ ਦੋ ਗੇਟ ਲੱਗਦੇ ਆ। ਉੱਥੇ ਨੂੰ ਹਜੇ ਮੰਗੇ ਨੇ ਗੇਟ ਕੱਢਣਾ, ਉਹ ਗਾਹਾਂ ਜਾ ਕੇ ਬੀਹੀ 'ਚ ਨੂੰ ਉਹ ਕੱਢੂਗਾ ਹਜੇ। ਉਹ ਕੀ ਕਰਨ ਲੱਗੇ ਆ? ਚਾਹ ਨਾ ਬਣਾਈ? ਮੈਂ ਨਹੀਂ ਪੀਣੀ। ਹੈ? ਉਹ ਨਾ ਬਈ, ਮੈਂ ਨਹੀਂ ਪੀਣੀ। ਤੂੰ ਪੀ ਚੱਲ, ਮੈਂ ਨਹੀਂ ਪੀਣੀ। ਆ ਬੇਲਣਾ ਕਿੰਨਾ ਕੁ? ਹਾਂ? ਇਹ ਬੇਲਣਾ ਵੀ ਤੁਸੀਂ ਕਿਸੇ ਨੇ
ਇਹ ਪੁਰਾਣੇ ਬੁੜਿਆ।
ਆਹ ਦੇਖੋ ਬੇਲਣਾ, ਇਹ ਲਓ ਜੀ ਦੇਖੋ।
ਇਹ ਹੈਗਾ ਪੁਰਾਣਾ ਬੁੜੀਆਂ ਦਾ ਬੇਲਣਾ।
ਇਹਦੇ ਨਾਲ ਬਣਾ ਰੋਟੀ ਨੂੰ।
ਨਾ।
ਬਣਾਇਆ ਕਰ।
ਇਹਨਾਂ ਪੂਰੀਆਂ ਉਹ ਗੋਲਗੱਪੇ ਬਣਾਉਣ ਸਹੀ ਹੈ ਇਹ।
ਨਹੀਂ, ਫਿਰ ਵੀ ਰੋਟੀ ਬਣਾਇਆ ਕਰ ਮੰਗੇ, ਕਿੰਨਾ ਸੋਹਣਾ ਲੱਗਦਾ।
ਪਰ ਸੁੱਕੀ ਦੇ ਸਾਰਿਆਂ ਸੀਗੇ।
ਉਹ ਹੈਗਾ ਜੀ ਸਾਡੀ ਦੂਜੀ ਭਾਬੀ ਜਗ੍ਹਾ ਸੀ, ਉਹਨਾਂ ਦਾ ਘਰ ਸਾਹਮਣੇ ਦੂਜੀਆਂ ਦਾ।
ਦਿਖ ਨਹੀਂ ਰਿਹਾ।
ਇਧਰ ਚ ਪੈਂਦੀ ਆ ਨਾ ਧੁੱਪ। ਇਹ ਮੰਗੇ ਦਾ ਘਰ ਆ। ਇਹ ਮੰਗੇ ਦੀ ਬਾਹਰਲੀ ਰਸੋਈ ਆ, ਇੱਕ ਅੰਦਰਲੀ ਰਸੋਈ ਆ। ਤੂੰ ਆ ਵੀ ਚਲਾਉਣਾ, ਉਹ ਤੂੰ ਐਡਾ ਕੀ ਕਰਨ ਨੂੰ ਲੈਣਾ ਤੀ ਆਹ?
ਕੀ?
ਇਹ ਜੋ ਬਣਾਉਣਾ ਤੂੰ?
ਹੀਟਰ? ਨਾ, ਇਹ ਤਾਂ ਮਤਲਬ ਕਿ ਜਿੱਕਣ ਸੁੱਕੀ ਸਬਜ਼ੀ ਬਣਾਉਣ ਨੂੰ ਜਿੱਕਣ ਦੀਦੀ ਹੋਣੀ ਆ ਜਾਂਦੀਆਂ ਨੇ ਤਾਂ।
ਆਹੋ, ਚਲ ਉਹ ਤਾਂ ਬੜੇ ਦਾ ਫਾਇਦਾ ਹੀ ਆ।
ਉਦੋਂ ਦੇ ਲਈ ਵੀ ਨਹੀਂ ਮਾਂਜਣੇ ਮੈਂ ਤੇ ਕੜੀ ਵਾਲਾ, ਬਾਕੀ ਭਾਂਡੇ ਮਾਂਜਦੇ ਹੀ ਰਹਿ ਗਿਆ ਕੱਲ।
ਆ ਇੱਥੇ ਤੈਨੂੰ ਕਿਹਾ ਤਾਂ ਹੈਗਾ ਵੀ ਇੱਥੇ ਲਾ ਦੇ, ਉਹ ਤੇਰੀ ਸਾਰੀ ਰਸੋਈ ਭਰਦੀ ਆ।
ਹਾਂ, ਨਹੀਂ, ਇੱਥੇ ਉਹ ਕਰਨਾ, ਦੇਖ ਬਾਹਰ ਸ਼ੀਸ਼ਾ ਲਵਾਉਂਗਾ।
ਸ਼ੀਸ਼ਾ ਕੀ ਕਾਹ ਵੀ ਲਵਾ ਦੇ ਹਜੇ, ਜਿੰਨਾ ਚਿਰ ਨਹੀਂ ਲੱਗਦਾ।
ਨੇਰ ਨੇਰ ਲੱਗੀ ਜਾਂਦੀ ਸੀ ਉੱਧਰ।
ਨਹੀਂ ਲੱਗਦਾ, ਬੱਲਬ ਲਾ ਕੇ ਕੁਛ ਨਹੀਂ ਲੱਗਦਾ।
ਦੇਖਦੇ ਆ ਹੁਣ ਫਿਰ ਕੀ ਕਹਿੰਦੇ ਹੁੰਦੇ ਆ। ਮੈਂ ਆਹ ਰਸੋਈ ਚੱਕ ਕੇ ਨਾ ਦੀ ਇੰਨੀ ਕੰਧ ਪਿੱਛੇ ਕਰਾਉਣ ਵਾਲਾ ਸੀ ਆਪਾਂ ਨੂੰ।
ਮੰਗਾ ਚੱਲਿਆ ਬੁਟੀਕ ਤੇ, ਮੰਗਾ ਹੈਗਾ ਟੇਲਰ, ਜੇ ਕਿਸੇ ਨੇ ਕੱਪੜੇ ਸਿਲਾਈ ਕਰਾਉਣੇ ਹੋਣ ਤਾਂ ਕਰਾ।
ਟ੍ਰੇਨਿੰਗ ਨਹੀਂ ਸਿਖਾ ਸਕਦਾ।
ਹਾਂ।
ਟ੍ਰੇਨਿੰਗ ਸਿਖਾ ਸਕਦਾ YouTube ਤੇ।
ਹਾਂ, ਪਰ ਇਹ ਬਣਾਉਂਦਾ ਬਣਾਉਂਦਾ ਨਹੀਂ ਚੈਨਲ। ਮੈਂ ਇਹਨੂੰ ਬਹੁਤ ਵਾਰ ਕਹਿ ਲਿਆ, ਮੈਂ ਕਿਹਾ ਤੂੰ ਵੀ ਚੈਨਲ ਬਣਾ। ਆਹ ਤੇ ਕਿੰਨਾ ਇਹਦੇ ਚ ਗੈਸ ਫਾਲਤੂ ਲੱਗਦੀ ਹੈ ਤੇਰੀ।
ਇਹ ਚੱਲਦੀ ਹੈ ਕਹਾਣੀਆਂ। ਇੱਥੇ ਨਾ ਲੈ ਕੇ।
ਆ ਮੈਂ ਸੱਚੀ ਚਾਹ ਨਹੀਂ ਪੀਣੀ, ਮੈਂ ਨਹੀਂ ਬਰਾਬਰ ਪੀਣੀ। ਮੈਂ ਉੱਧਰ ਵੀ ਗਈ ਸੀ ਭਾਬੀ ਉਹਨਾਂ ਨੂੰ ਪੁੱਛ ਲਈ ਚਾਹ ਜਾ ਕੇ, ਮੈਂ ਨਹੀਂ ਪੀਤੀ ਹੈਗੀ ਚਾਹ, ਮੈਂ ਨਹੀਂ ਪੀਣੀ, ਮੈਂ ਪੀਣੀ ਹੋਣੀ ਹੈ। ਇੱਥੇ ਕੀ ਰੱਖਿਆ ਮੈਂ ਤੇਰਾ? ਇੱਕ ਤਾਂ ਤੇਰਾ ਹੋਂਡਾ ਖੜਾ ਹੈ, ਹੋਂਡਾ ਇੱਥੇ ਖੜਾਉਣਾ ਹੈ, ਸਿੱਧਾ ਇੱਥੇ ਬਾੜ ਦੇਣਾ ਕੇ।
ਸਾਈਕਲ ਹੀ ਖੜਾ, ਸਾਈਕਲ ਖੜਾ। ਇਹ ਉਹ ਭਾਈ ਨੂੰ ਵੇਚਣ ਵਾਲਾ ਸਮਾਨ ਸਾਰੇ ਇੱਧਰ।
ਤੇ ਇੱਕ ਆਹ ਰਸੋਈ ਹੁੰਦੀ ਸੀਗੀ, ਇੱਕ ਆਹ ਰਸੋਈ ਸੀ। ਤੇ ਬਾਥਰੂਮ ਹੁਣ ਮੰਗਾ ਉਹ
ਮੇਰੇ ਦੋ ਭਾਬੀ ਜੀ ਹੁੰਦੇ ਸੀ।
ਹੁੰਦੇ ਆ। ਉਹ ਦੇਖ, ਉਹ ਵਾਲਾ ਬਾਥਰੂਮ ਆ ਜਿਹੜਾ, ਉਹ ਨਵਾਂ ਬਣਾਇਆ ਮੰਗੇ ਨੇ ਹੁਣ। ਇੱਧਰਲਾ ਢਾਹ ਦੇਣਗੇ, ਹਲੇ ਤਾਂ ਕਰਨੀ ਆ ਜਾਣੀ ਤਿਆਰੀ। ਮੰਗੇ, ਮੇਥੇ ਲਾਈ ਫਿਰਦਾ ਤੂੰ। ਤੂੰ ਤਾਂ ਭੁਰਜੀ, ਉਹ ਸੁੱਕ ਜਾਣੇ ਆ ਤੇਰੇ।
ਤੇਰੇ ਤਾਂ ਕਿ ਜੀ ਦੇ ਕਰੇ ਮੈਂ
ਉਹ ਭੁਰਜੀ ਬਣਾ ਲੈ, ਸੋਹਣੀ ਬਣ ਜਵੇ।
ਮੈਨੂੰ ਕੋਲ ਬੜੀ ਵਧੀਆ।
ਆਲੂ ਪਾ ਕੇ। ਚਲੋ ਜੀ, ਹੁਣ ਅਸੀਂ ਗੱਲਾਂ ਬਾਤਾਂ ਮਾਰ ਲਈਏ।
ਗਾਇਸ, ਗਾਇਸ ਭੈਣੇ, ਸੌਰੀ, ਸੌਰੀ, ਗਾਇਸ ਭੈਣੇ, ਵੀਰਾ ਤਾਂ ਮੈਂ ਆ। ਬਾਏ।
ਬਾਏ ਬਾਏ। ਉੱਧਰ ਪਤਾ ਨਹੀਂ ਹੈ।
ਫੜਾ ਕੇ ਆਉਂਦੀ ਵੀ ਇੱਥੇ ਫੜਾ ਕੇ।
ਸਾਹਮਣੇ ਭਾਈ ਕੱਪੜਿਆਂ ਵਾਲਾ ਆ ਚੁੱਕਿਆ। ਉਹ ਸਾਡਾ ਘਰ ਆ ਸਾਹਮਣੇ, ਆ ਸਾਡਾ ਘਰ ਆ। ਇੰਨਾ ਕੁ ਫਰਕ ਨਾਲ ਸਾਡਾ ਘਰ ਆ। ਲਓ ਜੀ, ਆਪਾਂ ਆ ਗਏ ਘਰ। ਉੱਧਰ ਕੱਪੜੇ ਵਾਲਾ ਵੀਰ। ਦੇਖਦੀ ਆ ਮੈਂ, ਸੂਟ ਦੇਖਦੀ ਆ। ਇਹ ਮੇਥੇ ਦਾ ਆਪਾਂ ਹੀ ਲੈ ਜਾਂਗੇ ਸਾਈਜ਼ ਆਹ, ਹਨਾ? ਇਹਨੂੰ ਉਹ ਕਰ ਲਾਂਗੇ ਆਪਾਂ, ਮੇਥੇ ਵਾਲੀ ਰੋਟੀ ਬਣਾ ਕੇ ਖਾਵਾਂਗੇ ਇਸ ਵਾਰ ਆਪਾਂ, ਪਰ ਸਾਈਜ਼
ਖਾਂਦੀ।
ਕਿੰਨਾ ਗੰਦਾ ਕਲਰ ਆ ਰਿਹਾ ਕੈਮਰੇ 'ਚ। ਮੰਮਾ, ਕੈਮਰੇ 'ਚ ਕਿੰਨਾ ਡਲ ਕਲਰ ਆ ਰਿਹਾ। ਪਾ ਦੋ।
ਕਿਹਨੇ ਬਣਾਈ ਆ? ਮੈਂ ਉੱਠੀ ਆਂ ਜੀ ਸੁੱਤੀ ਆ, ਸੋ ਕੇ ਉੱਠਿਆ। ਪਤਾ ਨਹੀਂ ਕੀ ਗੱਲ ਆ, ਮੈਂ ਜਦੋਂ ਵੀ ਆਉਂਦੀ ਇੱਧਰਲੇ ਕਮਰੇ 'ਚ ਜ਼ਿਆਦਾ ਰਹਿੰਦੀ ਆ, ਮੇਰੇ ਇੱਥੇ ਹੀ ਜ਼ਿਆਦਾ ਜੀ ਲੱਗਦਾ, ਉੱਧਰਲੇ ਕਮਰੇ 'ਚ ਭੋਰਾ ਨਹੀਂ ਬੈਠਦੀ। ਮੈਨੂੰ ਲੱਗਦਾ 5 ਮਿੰਟ ਮਸਾਂ ਬੈਠਦੀ ਹੋਊਂਗੀ ਕਦੇ, ਉਹ ਵੀ ਤਾਂ ਕਦੇ ਬੈਠਾ ਕੋਈ ਆਇਆ ਹੋਇਆ ਇੱਧਰ ਤਾਂ ਬਹਿ ਜਾਂਦੀ ਹਾਂ, ਨਹੀਂ ਨਹੀਂ ਮੈਂ ਬੈਠਦੀ ਹੈਗੀ। ਤੇ ਸਰ ਜੀ ਸਾਡੇ ਟੀਵੀ ਦੇਖਦੇ ਆ ਵੀਰ ਜੀ। ਵੀਰ ਜੀ ਨੂੰ ਜਿੱਦਣ ਦੇ ਆਏ ਆ ਉਰੇ ਕੋਲਡ ਹੀ ਨਹੀਂ ਹਟਦਾ, ਮਾੜਾ ਜਿਹਾ ਪੱਖਾ ਚਲਾ ਲੈਣਾ ਜਦੇ ਸੁੜ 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 ਸੁੜ। ਤੇ ਹੁਣ ਜੀ ਅਸੀਂ ਚਾਹ ਪੀਉਂਗੇ। ਟਾਈਮ ਕਿੰਨਾ ਹੋ ਗਿਆ? 5 ਵੱਜ ਗਏ। ਚਾਹ ਨਹੀਂ ਪੀਤੀ ਅਸੀਂ, ਮੈਂ ਸੌਂ ਗਈ ਸੀਗੀ ਥੋੜਾ ਜਿਹਾ ਟਾਈਮ। ਹੁਣ ਚਾਹ ਪੀਉਂਗੇ, ਮੈਗੀ ਖਾਉਂਗੇ। ਖਾ ਲਾ ਥੋੜੀ ਜਿਹੀ, ਖਾ ਲਾ ਪੁੱਤ। ਚਾਹ ਪੀਣ ਲੱਗਿਆ ਸੀ, ਮੈਗੀ ਖਾਣ ਲੱਗਿਆ। ਫਿਰ ਉਹ ਨਾਨੀ ਨੇ ਕਿੰਨਾ ਹੋਇਆ, ਕਿਤੇ ਰੱਖਿਆ ਹਿੱਸੇ?
ਪਹਿਲਾਂ ਮੇਰਾ ਤੇ ਅਭਿਜੋਤ ਦਾ ਤੇ ਤੁਹਾਡਾ ਰੱਖਿਆ ਸੀ ਮੈਂ ਹੁਣ।
ਆਪਣਾ ਨਾਨੀ ਫਿਰ ਨਾਨੀ ਨੂੰ ਕਹਿ, ਨਾਨੀ ਨੇ ਨਹੀਂ ਖਾਣੀ। ਨਾਨੀ ਕਹਿੰਦੇ ਰਹਿਣ ਦੇ ਖਾਣ ਨੂੰ, ਮਸਾਲੇ ਵਾਲੀ ਆ। ਆਪਾਂ ਨੂੰ ਕੀ ਆ, ਮੈਂ ਖਲਾਈ ਚੱਲੋ ਨਾ। ਨਾਨੀ ਤੁਹਾਡੀ ਘੱਟ ਆ, ਨਾ ਤੁਸੀਂ ਘੱਟ ਆ। ਆਪਾਂ ਤਾਂ ਅੱਜ ਤਿੱਤਰ ਹੋਣ ਲੱਗੇ ਆ ਫਿਰ, ਚਾਹੇ ਕੋਈ ਬਿਮਾਰ ਪਿਓ ਚਾਹੇ ਕੁਛ ਪਿਓ।
ਤੁਸੀਂ ਉਹਦੇ ਮਾਰੀ ਹੋਣਾ।
ਤੂੰ ਤਾਂ ਬਹੁਤ ਕੁਛ ਕਹਿਣਾ, ਪਾਪਾ ਨੂੰ ਮੈਂ ਫੋਨ ਲੱਗੀ ਆ ਕਰਨ ਬਸ।
ਨਹੀਂ।
ਹਾਂ।
ਰਾਤ ਨੂੰ ਜਾਉਂਗੇ, ਹੋ ਜਾਉਂਗੇ।
ਆ ਬਸ ਰਾਤ ਹੋਏ ਜਾਣੀ ਆ ਹੁਣ।
ਨਹੀਂ, ਰਾਤ ਦੇ 11 12 ਵਜੇ।
ਤੂੰ ਤਾਂ ਬਹੁਤ ਕੁਛ ਕਹਿਣਾ।
ਮੈਂ ਖੇਲਣ ਜਾਣਾ।
ਨਾ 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 ਨਾ, ਜਾਣਾ ਬਸ, ਹੁਣ ਤਾਂ ਤਿਆਰੀ ਕਰੋ ਕਿ ਚਲੋ ਜਾਣ ਦੀ। ਇੱਕੜੇ ਬਹਿ ਜਾ, ਕੱਪੜੇ ਕੁੱਪੜੇ ਇੱਕੜੇ ਚਲੇ ਜਾਣਾ।
ਕੱਲ
ਇੱਕੜੇ ਚਲੇ ਜਾਣਾ।
ਕੱਲ ਚਲੇ ਜਾਉਂਗੇ।
ਉਹ ਚੱਲ ਖਾਈਏ ਪੁੱਤ, ਆਪਾਂ ਮੈਗੀ ਖਾਈਏ।
ਮੈਂ ਨਹੀਂ ਖਾਣੀ।
ਦੀਦੀ ਨੇ ਬਣਾਈ ਆ ਅੱਜ ਦਾ ਟੇਸਟੀ ਬਣਾਈ ਆ ਦੀਦੀ ਨੇ, ਮੇਰੇ ਵਰਗੀ ਬਣਾਈ ਆ। ਦੇਖ, ਮੇਰੇ ਵਾਲੀ ਮੈਗੀ ਵਰਗੀ। ਅੱਜ ਪਾਣੀ
ਮਿਰਚ ਨਹੀਂ ਹੋਣੀ ਕਿਉਂਕਿ ਮਿਰਚ ਤਿੰਨ ਚਾਰ ਸੀ।
ਤੁਹਾਡੇ ਵਾਲੀ ਰੀਸ ਕੌਣ ਕਰ ਲੂਗਾ?
ਹਾਏ ਹਾਏ, ਮੈਂ ਮਰ ਜਾ, ਮੇਰੇ ਵਾਲੀ ਰੀਸ ਕੌਣ ਕਰ ਲੂ? ਮੇਰਾ ਪੁੱਤ। ਆਜੋ ਜੀ, ਤੁਸੀਂ ਵੀ ਖਾ ਲਓ।
ਮੂੰਹ ਚੱਲ, ਮੂੰਹ ਚੱਲ, ਮੂੰਹ ਚੱਲ, ਮੂੰਹ ਚੱਲ।
ਤੁਹਾਡੇ ਮੇਰੇ ਵਾਲੇ ਵਰਗੀ ਵਾ। ਅੱਜ ਸਾਰਾ ਦਿਨ ਜਮਾ ਮੇਰੇ ਵਾਲੀ ਵਰਗੀ ਬਣਾਈ। ਖਾ ਕੇ ਦੇਖ।
ਕੋਈ ਨਹੀਂ।
ਤੂੰ ਖਾਧੀ ਹੈ?
ਖਾ ਕੇ ਤਾਂ ਦੇਖ, ਅੱਜ ਜਮਾ ਮੇਰੇ ਵਾਲੀ ਨਾਲ ਦੀ ਆ।
ਮੈਂ ਨਹੀਂ ਖਾਣੀ, ਦਿਖਾਵਾ ਨਹੀਂ।
ਆ ਮੰਮੀ ਸਲੂਕਾ ਮਾਰ ਕੇ ਜਾ ਵੀ।
ਬੁਖਾਰ ਆ।
ਨਹੀਂ, ਖਾ ਲਾ ਪੁੱਤ। ਚਲੋ ਜੀ, ਅਸੀਂ ਖਾ ਕੇ ਮਿਲਦੇ ਹਾਂ। ਪਛਾਣੋ ਜੀ ਅਸੀਂ ਕਿੱਥੇ ਆ ਗਏ। ਆ ਦੇਖ ਲਓ ਜੀ, ਸਾਇ ਤੇ ਪਾਪਾ ਦੇ ਕੰਮ, ਅਮਰੂਦ ਗਾਲ ਤੇ ਮੈਂ ਰੱਖ ਗਈ ਸੀ ਵੀ ਖਾ ਲੈਣਗੇ, ਇੰਨੀ ਸਮੈਲ ਆ ਰਹੀ ਹੈ ਅੰਦਰੋਂ। ਤੇ ਇੰਨਾ ਗੰਦ ਪਾਇਆ ਹੋਇਆ ਸ਼ਾਇਦ ਪਾਪਾ, ਮੈਨੂੰ ਤਾਂ ਇੰਨੀ ਆਸ ਤੀ ਮੈਂ ਸਾਰਾ ਘਰ ਸਾਫ਼ ਰੱਖਿਆ ਪਿਆ ਹੋਊਗਾ।
ਹਾਂ ਹਾਂ,
ਸੌ ਲੱਗੇ ਮੈਨੂੰ ਇੰਨਾ ਦੀ ਗੱਲ।
ਆ ਵੀ ਖੋਲੀ। ਮੰਮਾ, ਤੁਸੀਂ ਬਾਹਰ ਜਾ ਕੇ ਮੈਟ ਦੇ ਫੱਟੇ
ਇੱਧਰ ਦੇਖੋ ਲੈ।
ਕਿਉਂ, ਮੈਂ ਇਹ ਕੀ ਕਰਤਾ?
ਚੱਕੇ ਹੋਏ ਨੇ, ਦੇਖੋ।
ਸਾਰਾ ਨਹੀਂ, ਆ ਚੀਜ਼ਾਂ ਦੇਖੋ ਲੈ, ਆਹ ਆਹ ਇੱਕਣੇ ਹੁੰਦਾ ਆਪਣੇ ਘਰੇ, ਆਹ ਇੱਕਣ ਖੜਾਰਾ ਆਹ ਇੱਕਣ।
ਹਾਂ, ਇਹ ਚਲੋ ਮੰਮਾ, ਫੇਰ ਵੀ ਚਲੋ ਫੇਰ ਵੀ
ਮੈਂ ਖੜਾ ਕਿ ਤੂੰ ਵਿੱਚ ਛੱਡ ਕੇ ਗਿਆ ਚੁੱਕਣੇ ਆ। ਵੱਧ ਤੋਂ ਵੱਧ ਝਾੜੂ ਲਾ ਕੇ ਪੋਚਾ ਲਾਇਆ ਮੈਂ ਬਸ, ਹੋਰ ਕੁਛ ਨਹੀਂ ਮੈਂ ਕੀਤਾ।
ਹਾਏ
ਇੰਨਾ ਸਾਫ।
ਹਾਂ,
ਬਾਹਰ ਜਾ ਕੇ ਮੈਟ ਦੇਖੋ।
ਆਏ ਹਾਏ, ਸਾਨੂੰ ਅਮਰੂਦ ਸਿੱਟ, ਮੈਨੂੰ ਤਾਂ ਮੈਂ ਸਮੈਲ ਬਹੁਤ ਆਉਂਦੀ ਆ।
ਛੇਤੀ ਕਰੋ, ਛੇਤੀ ਕਰੋ, ਉਹ ਦੇਖੋ, ਆ ਦੇਖੋ।
ਕਿਹੜਾ ਮੈਟ ਆ? ਦੇਖੋ ਜੀ, ਮਸ਼ੀਨ ਗਰਦਨਾਂ ਭਰੀ ਪਈ ਆ, ਪਰ ਮਿੱਟੀ ਓ ਮਿੱਟੀ, ਮਿੱਟੀ ਓ ਮਿੱਟੀ ਸਾਰੇ।
ਚਲੋ ਪਾਪਾ ਨੇ ਕਰਾ ਸਹੀ ਮਾੜਾ ਮੋਟਾ।
ਮੈਂ ਸੌਹਾਂ ਲੱਗਾ, ਮੈਂ ਇੰਨਾ ਸੋਚਿਆ ਹੋਇਆ ਸੀ ਵੀ ਚੱਲ ਵੀ ਘੱਟੋ ਘੱਟ ਪਾਪਾ ਚੱਲ ਲੈ ਕੇ ਜਾਂਦੇ ਨੇ।
ਤੁਸੀਂ ਨਾਨੀ ਨੂੰ ਵੀ ਕਿਹਾ ਸੀ।
ਹਾਂ, ਜਾ ਇਹਨਾਂ ਤਾਂ ਮੈਂ ਕਿਹਾ ਹੀ ਕਰਨਾ, ਮੈਂ ਤਾਰੀਫ ਕਰਕੇ ਹਟੀ ਦੀ ਅੱਜ ਹਜੇ ਵੀ ਪਾਪਾ ਨੇ ਸ਼ਾਇਦ ਇਹ ਨਹੀਂ ਗੰਦ ਪੈਣ ਦਿੰਦੇ ਘਰੇ, ਵੀ ਉੱਕਣੇ ਸਾਫ ਸੁਥਰਾ ਘਰ ਮਿਲੂਗਾ ਮੈਨੂੰ ਗਈ ਨੂੰ। 10:30 ਹੋ ਗਏ ਜੀ, ਅਸੀਂ ਹੁਣੇ ਆਏ ਆ। ਕੱਪੜੇ ਕੁੱਪੜੇ ਅਸੀਂ ਚੇਂਜ ਨਹੀਂ ਕੀਤੇ ਕਿਉਂਕਿ ਕੌਣ ਕੌਣ ਸਾਡੇ ਵਾਂਗੂ ਆ ਜਾਂਦਾ ਇੱਕਣ। ਮੈਂ ਕਿਹਾ ਚਲੋ ਕੱਪੜੇ ਕੀ ਚੇਂਜ ਕਰਨੇ ਆ ਰਾਤ ਨੂੰ, ਫਿਰ ਹੁਣ ਅਸੀਂ ਆ ਕੇ ਪੈਣਾ ਤਾਂ ਹੈਗਾ ਸੀਗਾ, ਕਿਉਂਕਿ 9:30 ਵਜੇ ਸ਼ਾਇਦ ਪਾਪਾ ਲੈਣ ਗਏ ਨੇ। ਰੋਟੀ ਰੋਟੀ ਖਾ ਕੇ ਅਸੀਂ ਤੁਰਿਆ। ਉਹ ਸਾਡੇ ਮਿੱਠੂ ਨੀ। ਨਹੀਂ, ਤੁਹਾਨੂੰ ਅਮਰੂਦ ਦੀ ਸਮੈਲ ਨਹੀਂ ਦੀ ਆਉਂਦੀ ਉਦਣ ਦੀ?
ਮੈਨੂੰ ਨਹੀਂ ਆਈ ਕਾਹਦੀ ਸਮੈਲ।
ਵਾਹ ਬੇ, ਉਹਨਾਂ ਨੂੰ ਸਿੱਟ ਦੋ।
ਆਰੇ ਦੇਖਣਾ।
ਆ ਦੇਖੋ, ਮੈਂ ਦੋ ਰੱਖ ਕੇ ਗਈ ਸੀ ਵੀ ਚੱਲ ਖਾ ਲੂੰਗੇ ਚੱਕ ਕੇ।
ਆਹ ਤਾਂ ਮੈਂ ਚੱਕ ਕੇ ਬਾਹਰੋਂ ਸੁੱਟਿਆ, ਆਹ ਰੱਖਿਆ, ਆਹ ਤਾਂ ਗਲ ਗਿਆ।
ਆ ਵੀ ਸੱਟੋ।
ਇਹਨੂੰ ਇਹ ਖਿਲਾ ਦੇਣਾ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਉਹਨਾਂ ਨੇ ਨਹੀਂ ਖਾਣਾ।
ਮੈਂ ਖਿਲਾਉ, ਮੈਨੂੰ ਪਤਾ ਰੱਖ ਦੇ ਨੂੰ। ਇਹ ਸਿੱਧੇ ਵਾਲੀ ਚੀਜ਼ ਆ, ਛੱਡ।
ਗੰਦੀ ਜੀ ਸਮੈਲ ਅਮਰੂਦ ਦੀ। ਕਰ ਲੋ ਕਿ ਉਹਨੂੰ ਭਾਂਡਾ, ਚਲੇ ਜਾਓ ਘਰ ਛੱਡ ਕੇ। ਚਲੋ ਚਲੋ ਜੀ, ਮੈਂ ਦੁੱਧ ਦੱਧ ਗਰਮ ਕਰ ਦਵਾਂ। ਦੁੱਧ ਕਿੱਥੇ ਆ?
ਮੇਰੀ ਗੱਲ ਸੁਣੋ, ਇਹਦਾ ਹੱਥ ਨਿਕਲ ਗਿਆ।
ਮੈਨੂੰ ਪਤਾ ਹੈ।
ਆਹਾ ਆਹਾ ਨਿਕਲ ਗਿਆ ਸੀ।
ਮੈਨੂੰ ਹਾਂ ਵੀ ਨਿਕਲ ਜਾਂਦਾ ਇਹ।
ਆਹਾ ਆਹਾ ਨਿਕਲ ਜਾਂਦਾ। ਕਮਾਲ ਦੀ ਗੱਲ। ਮਾਂ ਮਾਂ, ਆਹਾ
ਹੋ ਰਿਹਾ ਆ।
ਕੁਛ ਨਹੀਂ ਭਾਈ, ਉਹ ਤਾਂ ਜਦੇ ਰਹਿਣਾ ਚ ਫਾਇਦਾ ਜਾਂ ਪਾਪਾ ਵੀ ਘਰ ਚੋਂ ਗਏ ਹੁੰਦੇ ਨੇ।
ਥੋੜੇ ਜਿਹੇ ਕਰਦੇ ਆ ਸਾਫ ਜਾ ਪਾਪਾ।
ਥੋੜੇ ਲਾਤਾ ਹੋਈ ਤਾਂ ਕਰ ਲੈ।
ਕੀ
ਬਾਅਦ ਚ ਦੱਸਦਾ, ਤੁਸੀਂ ਵੀਡੀਓ ਬੰਦ ਕਰ
ਬਾ ਪੈ ਕੇ ਫਿਲਮ ਦੇਖੀ ਆ ਬਸ। ਬਸ ਦੋ ਦੋ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਫਿਲਮਾਂ ਦੇਖੀਆਂ ਪਾਪਾ ਨੇ।
ਦੇਖਣੀ ਹੋ ਫਿਲਮ।
ਦੇਖੀਆਂ ਹੋਣਗੇ, ਦੇਖੀਆਂ ਨੇ ਪਾਪਾ ਨੇ।
ਉਹਦੇ ਬਾਅਦ ਔਨ ਕਰ ਦੇ।
ਹਾਏ, ਇਹਨਾਂ ਦੇ ਕਿੰਨਾ ਗੰਦਾ ਕੱਪੜਾ ਫੇਰਿਆ ਹੋਇਆ, ਕਿਵੇਂ ਦੇ ਤਰੀਕੇ ਨਾਲ ਗੈਸ ਤੇ ਚਕਾਟ ਜਿਹਾ ਕਰਿਆ ਪਿਆ।
ਯਾਰ ਕਰਿਆ।
ਆ ਦੇਖੇ ਤੇ ਪਰ।
ਅੱਜ ਸਵੇਰੇ ਫੇਰਿਆ ਸੀ ਬਸ, ਉਹ ਚੱਕ ਕੇ ਮੈਂ ਗਿੱਲਾ ਕੱਪੜਾ ਇੱਥੇ ਮਾਰਿਆ ਸੀ ਉਹਨੇ।
ਕੋਈ ਨਾ ਮੰਮਾ।
ਇੱਕ ਗੱਲ ਆ ਮੰਮਾ, ਤੁਹਾਨੂੰ ਆਏ ਸੀ ਵੀ ਹਾਏ।
ਇਹ ਤਾਂ ਸਾਡੇ ਅੱਗੇ ਪਾਪਾ ਨੇ ਚਮਕਾ ਕੇ
ਚਮਕਾ ਕੇ ਰੱਖ। ਉਹ ਅਸਲ 'ਚ ਪਾਪਾ ਨੂੰ ਆਏ ਹੋ ਗਿਆ ਵੀ ਥੋੜੇ ਕੁ ਦਿਨਾਂ ਬਾਅਦ ਆਈ ਆ।
ਭਾਈ, ਫਿਲਮ ਨਾ ਦੇਖਣ ਲੱਗ ਜਿਓ, ਸਾਜਰੇ ਪਾਓ, ਸਵੇਰੇ ਜਾਣਾ। ਚਲੋ ਜੀ, ਆਪਾਂ ਹੁਣ ਇਹ ਵਲੌਗ ਦਾ ਇੱਥੇ ਹੀ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਹੁਣ ਮੈਂ ਆਪਣਾ ਘਰ ਦੇ ਕੰਮ ਕਾਰ ਥੋੜੇ ਜਿਹੇ ਕਰ ਲਵਾਂ, ਜਿਹੜੇ ਥੋੜੇ ਥੋੜੇ ਕਰ ਰਹੇ ਵਾਲੇ, ਬਾਕੀ ਤਾਂ ਸਵੇਰੇ ਹੀ ਕਰਾਂਗੇ। ਪੇਟੀ ਚ ਪਏ ਨੇ। ਮਿਲਦੇ ਆ ਜੀ ਕੱਲ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care.